ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜੇਕਰ ਤੁਹਾਡੇ ਪੈਰਾਂ ਥੱਲੇ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੋਵੇ ਤਾਂ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਤੁਹਾਡੇ ਅੰਦਰ ਪਾਣੀ ਦੀ ਕਮੀ ਹੋ ਰਹੀ ਹੈ। ਇਸ ਦੇ ਕਾਰਨ ਹੀ ਤੁਹਾਡੇ ਪੈਰਾਂ ਵਿੱਚ ਗਰਮੀਆਂ ਦੇ ਮੌਸਮ ਵਿੱਚ ਜਲਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਨੰਬਰ 2, ਜਦੋਂ ਵੀ ਤੁਸੀਂ ਬਰਤਨਾਂ ਨੂੰ ਸਾਫ਼ ਕਰਦੇ ਹੋ ਤਾਂ ਸਾਬਣ ਨੂੰ ਲੈ ਕੇ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੋਲ ਲਓ ਜਾਂ ਫਿਰ ਬਰਤਨ ਸਾਫ਼ ਕਰਨ ਵਾਲੀ ਸਰਫ ਹੀ ਲੈ ਲਓ। ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਬਰਤਨ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਬਰਤਨਾਂ ਵਿੱਚ ਕਦੇ ਵੀ ਸਾਬਣ ਨਹੀਂ ਰਹੇਗਾ। ਨੰਬਰ 3, ਸ਼ੱਕਰਕੰਦੀ ਦਾ ਜੇਕਰ ਤੁਸੀਂ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਖੂਬਸੂਰਤ ਬਣਦਾ ਹੈ ਤੇ ਨਾਲ ਹੀ ਇਸ ਨਾਲ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੂਰ ਹੋਣ ਲੱਗ ਜਾਂਦੀਆਂ ਹਨ। ਨੰਬਰ 4, ਜੇਕਰ ਤੁਸੀਂ ਰੋਜ਼ਾਨਾ ਚੀਆ ਸੀਡਸ ਦਾ ਇਸਤੇਮਾਲ ਕਰਦੇ ਹੋ ਤਾਂ ਬੁਢਾਪੇ ਤੱਕ ਵੀ ਤੁਸੀਂ ਜਵਾਨ ਹੀ ਰਹੋਗੇ। ਇਹ ਚਿਹਰੇ ਦੀਆਂ ਹਰ ਸਮੱਸਿਆਵਾਂ ਨੂੰ ਖਤਮ ਕਰਨ ਲਈ ਬਹੁਤ ਹੀ ਕਾਰਗਰ ਚੀਜ਼ ਹੈ। ਇਸ ਦੀ ਮਦਦ ਨਾਲ ਤੁਸੀਂ ਕਦੇ ਵੀ ਬੁੱਢੇ ਨਹੀਂ ਹੋਵੋਗੇ। ਨੰਬਰ 5, ਜੇਕਰ ਤੁਸੀਂ ਜਲਦੀ ਬੁਢਾਪੇ ਵੱਲ ਜਾ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਜਲਦੀ ਬੁਢਾਪੇ ਤੱਕ ਲੈ ਜਾਂਦੀਆਂ ਹਨ। ਪਹਿਲਾ, ਮਾੜੀ ਖੁਰਾਕ ਖਾਣਾ, ਦੂਸਰਾ, ਸਿਗਰਟ ਅਤੇ ਸ਼ਰਾਬ ਦਾ ਜ਼ਿਆਦਾ ਸੇਵਨ ਕਰਨਾ, ਤੀਸਰਾ, ਜ਼ਿਆਦਾ ਨਮਕ ਅਤੇ ਖੰਡ ਦਾ ਸੇਵਨ ਕਰਨਾ। ਇਹਨਾਂ ਦਾ ਸੇਵਨ ਕਰਨ ਨਾਲ ਤੁਸੀਂ ਛੋਟੀ ਉਮਰ ਵਿੱਚ ਹੀ ਬਹੁਤ ਬੁੱਢੇ ਦਿਖਾਈ ਦੇਣ ਲੱਗ ਜਾਂਦੇ ਹੋ। ਨੰਬਰ 6, ਜੇਕਰ ਤੁਸੀਂ ਲੌਂਗ ਅਤੇ ਸ਼ਹਿਦ ਦਾ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਤੁਹਾਡੇ ਚਿਹਰੇ ਦੀ ਸੁੰਦਰਤਾ ਨੂੰ ਚਾਰ ਚੰਨ ਲੱਗ ਜਾਣਗੇ। ਇਸ ਦੀ ਮਦਦ ਨਾਲ ਤੁਹਾਡਾ ਚਿਹਰਾ ਬੇਦਾਗ ਅਤੇ ਗਲੋਇੰਗ ਹੋ ਜਾਵੇਗਾ। ਇਸ ਪੇਸਟ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ, ਸਵੇਰੇ ਪਾਣੀ ਨਾਲ ਚਿਹਰੇ ਨੂੰ ਵੀ ਧੋ ਲਓ। ਨੰਬਰ 7, ਜੇਕਰ ਤੁਸੀਂ ਪੈਰਾਂ ਉੱਪਰ ਤੇਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇਜ਼ ਹੋਣ ਲੱਗ ਜਾਵੇਗਾ। ਜੇਕਰ ਤੁਸੀਂ ਆਂਡੇ ਦੀ ਜ਼ਰਦੀ ਸਿਰ ਉੱਪਰ ਲਗਾ ਲਓ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 8, ਵਾਲਾਂ ਉੱਪਰ ਪਿਆਜ਼ ਦਾ ਰਸ ਲਗਾਉਣ ਨਾਲ ਚਿੱਟੇ ਵਾਲ ਕਾਲੇ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਮੁੜ ਤੋਂ ਵਾਲ ਚਿੱਟੇ ਨਹੀਂ ਆਉਂਦੇ। ਇਸ ਤੋਂ ਇਲਾਵਾ ਪਿਆਜ਼ ਦਾ ਰਸ ਵਾਲਾਂ ਦੀ ਚਮਕ ਨੂੰ ਵੀ ਵਧਾਉਣ ਵਿੱਚ ਬਹੁਤ ਮਦਦ ਕਰਦਾ ਹੈ।
ਨੰਬਰ 9, ਕਬਜ਼ ਦੀ ਸਮੱਸਿਆ ਵਿੱਚ ਕਦੇ ਵੀ ਤੁਸੀਂ ਅੰਗਰੇਜ਼ੀ ਦਵਾਈਆਂ ਨਾ ਖਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਰੋਜ਼ਾਨਾ ਇੱਕ ਅਮਰੂਦ ਖਾਣਾ ਸ਼ੁਰੂ ਕਰ ਦੇਵੋ ਤਾਂ ਦਿਨਾਂ ਵਿੱਚ ਹੀ ਤੁਹਾਡੀ ਕਬਜ਼ ਦੀ ਸਮੱਸਿਆ ਛੂ ਮੰਤਰ ਹੋ ਜਾਵੇਗੀ। ਇਸ ਤੋਂ ਇਲਾਵਾ ਪੀਣ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ। ਨੰਬਰ 10, ਜੇਕਰ ਤੁਸੀਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਬਰਤਨਾਂ ਨੂੰ ਸਾਫ਼ ਕਰਨ ਤੋਂ ਤੁਰੰਤ ਬਾਅਦ ਸਾਫ਼ ਕੱਪੜੇ ਨਾਲ ਸੁਕਾ ਕੇ ਰਸੋਈ ਵਿੱਚ ਬਰਤਨਾਂ ਵਾਲੀ ਅਲਮਾਰੀ ਵਿੱਚ ਪੁੱਠੇ ਕਰਕੇ ਰੱਖ ਦਿਓ ਤੇ ਅਲਮਾਰੀ ਦੀ ਖਿੜਕੀ ਬੰਦ ਕਰ ਦੇਵੋ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਕੋਈ ਵੀ ਜੀਅ ਨਹੀਂ ਛੂਹੇਗਾ, ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਨੰਬਰ 11, ਜੇਕਰ ਤੁਹਾਡੇ ਕਿਸੇ ਵੀ ਸੂਟ ਦੀ ਫਿਟਿੰਗ ਜ਼ਿਆਦਾ ਖੁੱਲ੍ਹੀ ਲੱਗ ਰਹੀ ਹੈ ਤਾਂ ਤੁਹਾਡੇ ਕੋਲ ਸਿਲਾਈ ਮਾਰਨ ਦਾ ਸਮਾਂ ਨਹੀਂ ਹੈ ਤਾਂ ਤੁਸੀਂ ਆਪਣੇ ਥੱਲੇ ਦੀ ਦੋ ਅੰਡਰ ਸ਼ਰਟਾਂ ਪਾ ਸਕਦੇ ਹੋ। ਇਸ ਨਾਲ ਤੁਹਾਡੇ ਪਾਇਆ ਹੋਇਆ ਸੂਟ ਜ਼ਿਆਦਾ ਖੁੱਲ੍ਹਾ ਨਹੀਂ ਲੱਗੇਗਾ। ਨੰਬਰ 12, ਜੇਕਰ ਤੁਹਾਡੀ ਜੁੱਤੀ ਜ਼ਿਆਦਾ ਖੁੱਲ੍ਹੀ ਹੋਵੇ ਤਾਂ ਤੁਸੀਂ ਉਸਦੇ ਅੱਗੇ ਜਾਂ ਤਾਂ ਕੋਈ ਕੱਪੜਾ ਪਾ ਸਕਦੇ ਹੋ ਜਾਂ ਫਿਰ ਉਸ ਵਿੱਚ ਰੂੰ ਫਸਾ ਲਓ। ਇਸ ਨਾਲ ਉਹ ਤੁਹਾਡੇ ਨਾਪ ਦੀ ਹੋ ਜਾਵੇਗੀ, ਜਿਸ ਨਾਲ ਉਹ ਪਾਈ ਹੋਈ ਬੁਰੀ ਨਹੀਂ ਲੱਗੇਗੀ। ਨੰਬਰ 13, ਜੇਕਰ ਤੁਹਾਡੇ ਪੈਰ ਦੀ ਜੁੱਤੀ ਟਾਈਟ ਹੋਣ ਕਾਰਨ ਤੁਹਾਡੇ ਪੈਰਾਂ ਨੂੰ ਛਿੱਲ ਰਹੀ ਹੈ ਤਾਂ ਆਪਣੇ ਪੈਰ ਦੀ ਚੀਚੀ ਅਤੇ ਅੱਡੀ ਤੇ ਬੈਂਡਡ ਲਗਾ ਲਓ। ਇਸ ਦੀ ਮਦਦ ਨਾਲ ਤੁਹਾਡੇ ਪੈਰ ਤੇ ਜੁੱਤੀ ਨਹੀਂ ਲੱਗੇਗੀ। ਨੰਬਰ 14, ਹਲਕੇ ਗਰਮ ਪਾਣੀ ਵਿੱਚ ਜੇਕਰ ਤੁਸੀਂ ਥੋੜ੍ਹਾ ਜਿਹਾ ਵਿਮ ਅਤੇ ਸਿਰਕਾ ਪਾ ਕੇ ਫਿਰ ਇਸ ਵਿੱਚ ਥੋੜ੍ਹੀ ਜਿਹੀ ਈਜੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਦੀ ਮਦਦ ਨਾਲ ਤੁਸੀਂ ਆਪਣੀ ਰਸੋਈ ਦੀ ਡੀਪ ਕਲੀਨ ਕਰ ਸਕਦੇ ਹੋ। ਇਸ ਦੀ ਮਦਦ ਨਾਲ ਤੁਹਾਡੀ ਰਸੋਈ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ ਤੇ ਗੰਦੀ ਸਮੈਲ ਸਾਰੀ ਖਤਮ ਹੋ ਜਾਵੇਗੀ। ਨੰਬਰ 15, ਜੇਕਰ ਤੁਸੀਂ ਸਟੀਲ ਦੇ ਵੱਡੇ ਬਰਤਨ ਵਿੱਚ ਪਾਣੀ ਪਾ ਕੇ ਤਾਂਬੇ ਦਾ ਕੋਈ ਛੋਟਾ ਜਿਹਾ ਬਰਤਨ ਪਾ ਕੇ ਕੁਝ ਘੰਟਿਆਂ ਲਈ ਰੱਖ ਦਿਓ ਤੇ ਫਿਰ ਇਸ ਪਾਣੀ ਨੂੰ ਪੀ ਲਓ। ਇਹ ਪਾਣੀ ਵੀ ਤਾਂਬੇ ਦੇ ਬਰਤਨ ਵਾਲਾ ਪਾਣੀ ਹੀ ਬਣ ਜਾਵੇਗਾ, ਜੋ ਤੁਹਾਡੇ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ 16, ਜਦੋਂ ਵੀ ਤੁਸੀਂ ਕੋਈ ਵੀ ਤਲੀ ਹੋਈ ਚੀਜ਼ ਆਪਣੇ ਘਰ ਵਿੱਚ ਬਣਾਉਂਦੇ ਹੋ ਤਾਂ ਇੱਕ ਪਲੇਟ ਵਿੱਚ ਪਹਿਲਾਂ ਟਿਸ਼ੂ ਪੇਪਰ ਰੱਖ ਲਓ, ਫਿਰ ਇਸ ਉੱਪਰ ਤਲੀ ਹੋਈ ਚੀਜ਼ ਰੱਖ ਦਿਓ। ਇਸ ਦੀ ਮਦਦ ਨਾਲ ਸਾਰਾ ਤੇਲ ਟਿਸ਼ੂ ਪੇਪਰ ਉੱਪਰ ਆ ਜਾਵੇਗਾ ਤੇ ਫਿਰ ਤੁਸੀਂ ਇਸ ਖਾਣ ਵਾਲੀ ਚੀਜ਼ ਨੂੰ ਕਿਸੇ ਬਰਤਨ ਵਿੱਚ ਪਾ ਕੇ ਰੱਖ ਸਕਦੇ ਹੋ, ਉਹ ਤੇਲ ਕਾਰਨ ਖਰਾਬ ਨਹੀਂ ਹੋਵੇਗਾ।
ਨੰਬਰ 17, ਜੇਕਰ ਤੁਸੀਂ ਰੋਟੀ ਵਾਲੇ ਡੱਬੇ ਵਿੱਚ ਪਤੀਲੀ ਰੱਖਣ ਵਾਲਾ ਸਟੈਂਡ ਰੱਖਦੇ ਹੋ ਤੇ ਫਿਰ ਇਸ ਉੱਪਰ ਆਪਣਾ ਰੋਟੀ ਵਾਲਾ ਪੌਣਾ ਰੱਖ ਦੇਵੋ, ਤਾਂ ਇਸ ਦੀ ਮਦਦ ਨਾਲ ਤੁਹਾਡੀਆਂ ਰੋਟੀਆਂ ਕਦੇ ਵੀ ਗਿੱਲੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਨਰਮ ਵੀ ਰਹਿਣਗੀਆਂ। ਨੰਬਰ 18, ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਪੀਲੇ ਰੰਗ ਦੇ ਕੱਪੜੇ ਪਾ ਕੇ ਹੀ ਘਰੋਂ ਨਿਕਲਦੇ ਹੋ, ਤਾਂ ਇਸ ਨਾਲ ਤੁਹਾਡੇ ਬਣੇ ਹੋਏ ਸਾਰੇ ਕੰਮ ਬਣਨ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਆਪਣੇ ਨਾਲ ਗੁੜ ਅਤੇ ਚਣੇ ਦੀ ਦਾਲ ਵੀ ਨਾਲ ਲੈ ਕੇ ਜਾਓ, ਰਸਤੇ ਵਿੱਚ ਕਿਸੇ ਗਾਂ ਨੂੰ ਪਾ ਦਿਓ, ਹਰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 19, ਜੇਕਰ ਤੁਸੀਂ ਸੁੱਕੀ ਸਬਜ਼ੀ ਵਿੱਚ ਪਾਣੀ ਨਹੀਂ ਪਾਉਣਾ ਚਾਹੁੰਦੇ, ਤਾਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਦਿਓ। ਇਸ ਦੀ ਮਦਦ ਨਾਲ ਤੁਹਾਡੀ ਸਬਜ਼ੀ ਇੰਨੀ ਜ਼ਿਆਦਾ ਬਣੇਗੀ ਸਵਾਦ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਵੋਗੇ ਅਤੇ ਵਾਰ-ਵਾਰ ਇਹ ਤਰੀਕਾ ਤੁਸੀਂ ਫਿਰ ਜ਼ਰੂਰ ਅਪਣਾਓਗੇ। ਨੰਬਰ 20, ਜਦੋਂ ਵੀ ਤੁਸੀਂ ਭਿੰਡੀ ਫਰਾਈ ਕਰਦੇ ਹੋ, ਤਾਂ ਉਸ ਸਮੇਂ ਉਸ ਵਿੱਚ ਪਹਿਲਾਂ ਨਮਕ ਤੇ ਫਿਰ 1 ਚਮਚ ਨਿੰਬੂ ਦਾ ਰਸ ਮਿਕਸ ਕਰੋ, ਫਿਰ ਹਲਦੀ ਪਾ ਕੇ ਇਸ ਨੂੰ ਫੁੱਲ ਸੇਕ ਤੇ ਭੁੰਨੋ। ਇਸ ਤਰ੍ਹਾਂ ਦੀ ਭਿੰਡੀ ਦੀ ਸਬਜ਼ੀ ਖਾਣ ਨੂੰ ਵਾਰ-ਵਾਰ ਮਨ ਕਰੇਗਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇਗੀ। ਨੰਬਰ 21, ਜਦੋਂ ਵੀ ਔਰਤਾਂ ਕਿਤੇ ਵੀ ਬਾਹਰ ਘੁੰਮਣ ਲਈ ਜਾਂਦੀਆਂ ਹਨ, ਤਾਂ ਉਹਨਾਂ ਨੂੰ ਹਮੇਸ਼ਾ ਆਪਣੇ ਕੋਲ ਦੋ ਰੁਮਾਲ ਹੀ ਰੱਖਣੇ ਚਾਹੀਦੇ ਹਨ। ਇੱਕ ਨਾਲ ਤੁਸੀਂ ਖਾਣ ਪੀਣ ਤੋਂ ਬਾਅਦ ਆਪਣਾ ਮੂੰਹ ਸਾਫ਼ ਕਰ ਸਕਦੇ ਹੋ, ਇੱਕ ਨਾਲ ਤੁਸੀਂ ਜਦੋਂ ਵੀ ਮੇਕਅਪ ਸਾਫ਼ ਕਰਨਾ ਹੋਵੇ ਜਾਂ ਫਿਰ ਚਿਹਰਾ ਧੋਣਾ ਹੋਵੇ ਤਾਂ ਆਪਣਾ ਮੂੰਹ ਸਾਫ਼ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ।